ਸਾਡੇ ਸੱਦੇ ਤੇ ਤੁਸੀਂ ਇੱਥੇ ਭਾਰੀ ਮਾਤਰਾ ਦੇ ਵਿੱਚ ਪਹੁੰਚੇ ਹੋ, ਉਹਦੇ ਕਰਕੇ ਪ੍ਰਿੰਟ, ਇਲੈਕਟ੍ਰੋਨਿਕ ਮੀਡੀਆ ਦੇ, ਪ੍ਰੈਸ ਦੇ ਸਾਰੇ ਸਾਥੀਆਂ ਦਾ ਤੇ ਇੱਥੇ ਜਿਹੜੇ ਪਤਵੰਤੇ ਸੱਜਣ ਪੁੱਜੇ ਆ, ਸਾਰਿਆਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦੀ ਹਾਂ। ਅੱਜ ਪੰਜਾਬ ਸਰਕਾਰ ਵੱਲੋਂ ਜਿਹੜੀ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆਰੰਭੀ ਗਈ ਹੈ 1 ਮਾਰਚ 2025 ਤੋਂ, ਉਸ ਮੁਹਿੰਮ ਦੇ ਅੰਤਰਗਤ ਲੁਧਿਆਣਾ ਰੇਂਜ ਦੇ ਤਿੰਨੋਂ ਜ਼ਿਲ੍ਹੇ, ਲੁਧਿਆਣਾ ਰੂਰਲ, ਖੰਨਾ ਅਤੇ ਐਸਬੀਐਸ ਨਗਰ, ਇਹਨਾਂ ਜ਼ਿਲ੍ਹਿਆਂ ਵੱਲੋਂ ਜਿਹੜੀ ਕਾਰਵਾਈ ਕੀਤੀ ਗਈ ਹੈ, ਉਹਦੇ ਬਾਰੇ ਦੱਸਣ ਵਾਸਤੇ ਆਪਾਂ ਅੱਜ ਇਹ ਪ੍ਰੈਸ ਕਾਨਫਰੰਸ ਕਰ ਰਹੇ ਹਾਂ। ਮਾਨਯੋਗ ਸੀਐਮ ਪੰਜਾਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਅਤੇ ਮਾਨਯੋਗ ਡੀਜੀਪੀ ਪੰਜਾਬ ਸ਼੍ਰੀ ਗੌਰਵ ਯਾਦਵ ਆਈਪੀਐਸ, ਇਹਨਾਂ ਦੇ ਗਾਈਡੈਂਸ ਮੁਤਾਬਿਕ, ਇਹਨਾਂ ਦੇ ਦਿਸ਼ਾ ਨਿਰਦੇਸ਼ਾਂ ਦੇ ਹੇਠ ਇਹ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਆਰੰਭੀ ਗਈ ਹੈ, ਜਿਸ ਦੇ ਵਿੱਚ ਸਾਡੇ ਤਿੰਨੋਂ ਜ਼ਿਲ੍ਹੇ ਲੁਧਿਆਣਾ ਦਿਹਾਤੀ, ਖੰਨਾ ਅਤੇ ਸ਼ਹੀਦ ਭਗਤ ਸਿੰਘ ਨਗਰ, ਇਹਨਾਂ ਵਿੱਚ ਪੰਜਾਬ ਦੇ ਹੋਮਗਾਰਡ ਸਿਪਾਹੀ ਤੋਂ ਲੇਕਰ ਡੀਜੀਪੀ ਰੈਂਕ ਤੱਕ ਦੇ ਸਾਰੇ ਪੁਲਿਸ ਅਫਸਰ ਇਸ ਮੁਹਿੰਮ ਦੇ ਵਿੱਚ ਹਿੱਸਾ ਲੈ ਰਹੇ। ਇਸ ਵਾਸਤੇ ਮਾਨਯੋਗ ਸੀਐਮ ਪੰਜਾਬ ਵੱਲੋਂ ਇੱਕ ਹੈਲਪਲਾਈਨ ਡਰੱਗਸ ਦੇ ਖਿਲਾਫ 9779100200 ਲਾਂਚ ਕੀਤੀ ਗਈ ਸੀਗੀ। ਇਸ ਹੈਲਪਲਾਈਨ ਦੇ ਉੱਤੇ ਪਬਲਿਕ ਵੱਲੋਂ ਬਹੁਤ ਵੱਡੇ ਪੈਮਾਨੇ ਤੇ ਸਾਨੂੰ ਟਿਪਸ ਦਿੱਤੀਆਂ ਗਈਆਂ ਤੇ ਹੁਣ ਤੱਕ 175 ਟਿਪਸ ਡਰੱਗ ਸਮਗਲਿੰਗ ਬਾਰੇ ਤੇ ਜਿਹੜੇ ਲੋਕ ਕੰਜ਼ਿਊਮ ਕਰਦੇ ਆ ਡਰੱਗਸ, ਉਹਨਾਂ ਨੂੰ ਰੀਹੈਬਿਲਿਟੇਟ ਕਰਨ ਲਈ ਮੌਸੂਲ ਹੋਈਆਂ ਨੇ। ਇਹਦੇ ਵਿੱਚੋਂ 10 ਟਿਪਸ ਦੇ ਉੱਤੇ ਅਸੀਂ ਐਫਆਈਆਰ ਦਰਜ ਕੀਤੀ ਹੈ ਤੇ 38 ਵਿਅਕਤੀ ਗ੍ਰਿਫਤਾਰ ਹੋਏ ਹੈ ਤੇ ਕਈ ਵਿਅਕਤੀਆਂ ਦੀ ਰੀਹੈਬਿਲਿਟੇਸ਼ਨ ਤੇ ਡੀ ਐਡਿਕਸ਼ਨ ਦੇ ਉਪਰਾਲੇ ਕੀਤੇ ਗਏ ਹੈ। ਆਮ ਪਬਲਿਕ ਨੂੰ ਨਸ਼ਿਆਂ ਦੇ ਭੈੜੇ ਜਿਹੜੇ ਪਰਿਣਾਮ ਹੈ, ਉਹਨਾਂ ਤੋਂ ਜਾਗਰੂਕ ਕਰਨ ਲਈ ਮਾਨਯੋਗ ਡੀਜੀਪੀ ਪੰਜਾਬ ਵੱਲੋਂ ਜਿਹੜੀ ਇੱਕ ਪ੍ਰੋਜੈਕਟ ਸੰਪਰਕ ਮੁਹਿੰਮ ਚਲਾਈ ਗਈ ਹੈ, ਉਸ ਦੇ ਤਹਿਤ ਆਮ ਪਬਲਿਕ, ਸਕੂਲ ਅਤੇ ਕਾਲਜ ਦੇ ਵਿਦਿਆਰਥੀ ਤੇ ਵੱਖੋ ਵੱਖਰੇ ਪੇਸ਼ੇ ਦੇ ਵਿਅਕਤੀਆਂ ਨਾਲ ਵੀ ਕਾਫੀ ਮੀਟਿੰਗਾਂ ਕੀਤੀਆਂ ਗਈਆਂ। ਇਸ ਤੋਂ ਇਲਾਵਾ ਜਿਹੜੀ ਇਹ ਹੈਲਪਲਾਈਨ ਹੈ 9779100200, ਇਹਦੇ ਉੱਤੇ ਨਸ਼ੇ ਦੇ ਸੰਬੰਧਿਤ ਜੋ ਵੀ ਸੂਚਨਾ ਦਿੱਤੀ ਜਾਂਦੀ ਹੈ, ਉਹ ਸੂਚਨਾ ਦੇਣ ਵਾਲੇ ਦਾ ਨਾਮ ਤੇ ਪਤਾ ਗੁਪਤ ਰੱਖਿਆ ਜਾਂਦਾ ਹੈ ਤੇ ਉਹਦੇ ਉੱਤੇ ਕਾਰਵਾਈ ਕੀਤੀ ਜਾਂਦੀ ਹੈ, ਜਿਸ ਕਰਕੇ ਪਬਲਿਕ ਵੱਲੋਂ ਨਿਡਰ ਹੋ ਕੇ, ਬੇਫਿਕਰ ਹੋ ਕੇ ਇਸ ਹੈਲਪਲਾਈਨ ਨੰਬਰ ਦੇ ਉੱਤੇ ਨਸ਼ਾ ਸੰਬੰਧਿਤ ਜਾਣਕਾਰੀ ਸਾਂਝੀ ਕੀਤੀ ਜਾ ਰਹੀ ਹੈ, ਜਿਹਦਾ ਅਸੀਂ ਬਹੁਤ ਸਵਾਗਤ ਕਰਦੇ ਹਾਂ, ਬਹੁਤ ਅਪਰੀਸ਼ੀਏਟ ਕਰਦੇ ਹਾਂ ਤੇ ਆਮ ਜਨਤਾ ਨੂੰ ਅਪੀਲ ਕਰਦੇ ਹਾਂ ਕਿ ਇਸੀ ਤਰੀਕੇ ਨਾਲ ਪੁਲਿਸ ਦੇ ਨਾਲ ਸਹਿਯੋਗ ਕਰਨ, ਸੋ that ਆਪਾਂ ਨਸ਼ੇ ਨੂੰ ਪੂਰਨ ਤੌਰ ਤੇ ਖਤਮ ਕਰ ਸਕੀਏ। ਇਸ ਤੋਂ ਇਲਾਵਾ ਜਿਹੜੀ ਪੰਜਾਬ ਪੁਲਿਸ ਵੱਲੋਂ ਸੰਪਰਕ ਮੀਟਿੰਗਾਂ ਤੇ ਨਸ਼ਿਆਂ ਨੂੰ ਖਤਮ ਕਰਨ ਵਾਸਤੇ ਨੌਜਵਾਨਾਂ ਨੂੰ ਖੇਡਾਂ ਦੇ ਰਾਹ ਤੇ ਪਾਉਣ ਦੇ ਜਿਹੜੇ ਉਪਰਾਲੇ ਕੀਤੇ ਗਏ ਹੈ, ਇਹਦਾ ਸਿੱਧਾ ਸਿੱਧਾ ਪ੍ਰਭਾਵ ਇਹ ਪਿਆ ਹੈ ਕਿ ਕਈ ਨੌਜਵਾਨਾਂ ਨੇ ਸਵੈ ਇੱਛਾ ਨਾਲ ਨਸ਼ਾ ਮੁਕਤ ਹੋਣ ਦਾ ਪ੍ਰਣ ਕੀਤਾ ਹੈ ਤੇ ਇਹਦੇ ਵਿੱਚ ਲੁਧਿਆਣਾ ਦਿਹਾਤੀ ਦੇ 8, ਖੰਨਾ ਦੇ 25 ਤੇ ਸ਼ਹੀਦ ਭਗਤ ਸਿੰਘ ਨਗਰ ਦੇ 14 ਵਿਅਕਤੀ ਤੋਂ ਕੁੱਲ 47 ਵਿਅਕਤੀ ਨਸ਼ਾ ਮੁਕਤ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਏ ਗਏ ਹਨ, ਜਿਹਦੇ ਵਿੱਚੋਂ 42 ਵਿਅਕਤੀ ਪੂਰਨ ਰੂਪ ਤੇ ਨਸ਼ਾ ਮੁਕਤ ਹੋ ਚੁੱਕੇ ਹਨ ਅਤੇ ਉਹਨਾਂ ਦਾ ਮੁੜ ਵਸੇਰਾ ਵੀ ਕਰਵਾਇਆ ਗਿਆ ਹੈ। ਜੇ ਆਪਾਂ ਜ਼ਿਲ੍ਹਾ ਲੁਧਿਆਣਾ ਦਿਹਾਤੀ ਦੀ ਗੱਲ ਕਰੀਏ ਤਾਂ ਇਹਦੇ ਵਿੱਚ ਜਿਹੜੇ de addiction centres, rehabilitation centre ਅਤੇ ਓਟ ਸੈਂਟਰਾਂ ਵਿੱਚ ਟਰੀਟਮੈਂਟ ਲੈਣ ਵਾਲੇ ਵਿਅਕਤੀ ਹੈਗੇ ਹੈ, ਇਹਨਾਂ ਦਾ 2024 ਸਾਲ ਦੇ ਮੁਕਾਬਲੇ 2025 ਸਾਲ ਦੇ ਵਿੱਚ 200% ਤੋਂ ਵੀ ਵਾਧਾ ਹੋਇਆ ਹੈ ਨੰਬਰਾਂ ਦੇ ਵਿੱਚ। ਜ਼ਿਲ੍ਹਾ ਖੰਨਾ ਅਤੇ ਜ਼ਿਲ੍ਹਾ ਐਸਬੀਐਸ ਨਗਰ, ਇਹਨਾਂ ਦੇ ਵਿੱਚ ਵੀ ਜਿਨ੍ਹਾਂ ਨੇ ਜਿਹੜੇ ਆਊਟ ਪੇਸ਼ੈਂਟ ਡਿਪਾਰਟਮੈਂਟ ਨੂੰ ਅਪਰੋਚ ਕਰ ਰਹੇ ਤੇ ਉਸ ਤੋਂ ਇਲਾਵਾ ਜਿਹੜੇ ਦਾਖਲ ਹੋਏ ਹੈ, ਉਹਨਾਂ ਦੇ ਵਿੱਚ 50% ਤੋਂ ਵੀ ਵੱਧ ਜਿਹੜਾ ਹੈਗਾ ਵਾਧਾ ਦੇਖਿਆ ਗਿਆ ਹੈ। ਲੁਧਿਆਣਾ ਰੇਂਜ ਦੇ ਅਧੀਨ ਆਉਂਦੇ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ, ਲੁਧਿਆਣਾ ਦਿਹਾਤੀ, ਖੰਨਾ ਅਤੇ ਨਵਾਂ ਸ਼ਹਿਰ, ਇਹਦੇ ਵਿੱਚ 1 ਜਨਵਰੀ 2025 ਤੋਂ ਲੈ ਕੇ 3 ਅਪ੍ਰੈਲ 2025 ਤੱਕ ਕੁੱਲ 479 FIRs drug smugglers ਔਰ ਡਰੱਗ ਪੈਡਲਰਾਂ ਦੇ ਖਿਲਾਫ ਦਰਜ ਕੀਤੀਆਂ ਗਈਆਂ ਨੇ, ਜਿਹਦੇ ਵਿੱਚ 632 ਡਰੱਗ ਸਮਗਲਰਸ ਅਤੇ ਪੈਡਲਰਸ, ਇਹਨਾਂ ਦੀ ਗ੍ਰਿਫਤਾਰੀ ਕਰਕੇ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ ਤੇ ਭਾਰੀ ਮਾਤਰਾ ਦੇ ਵਿੱਚ ਨਸ਼ੇ ਦੀ ਰਿਕਵਰੀ ਹੋਈ ਹੈ, ਜਿਹਦੇ ਵਿੱਚ ਹੈਰੋਇਨ 3 ਕਿਲੋ ਤੋਂ ਵੱਧ ਹੈਰੋਇਨ, 10 ਕਿਲੋ ਤੋਂ ਵੱਧ ਅਫੀਮ, 20 ਕੁਇੰਟਲ ਤੋਂ ਵੱਧ ਭੁੱਕੀ ਚੁਰਾ ਪੋਸਤ, ਨਸ਼ੀਲਾ ਪਾਊਡਰ 312 ਗ੍ਰਾਮ, 7 ਕਿਲੋ ਤੋਂ ਵੱਧ ਗਾਂਜਾ, 30 ਗ੍ਰਾਮ ਸਮੈਕ, 5 ਕਿਲੋ ਚਰਸ, ਨਸ਼ੀਲੇ ਟੀਕੇ ਅਤੇ ਕੈਪਸੂਲ, ਇਹਨਾਂ ਦੀ ਬਹੁਤ ਵੱਡੀ ਰਿਕਵਰੀ ਹੈ, 16,500 ਦੀ ਰਿਕਵਰੀ ਹੈ ਤੇ ਇਸ ਤੋਂ ਇਲਾਵਾ 30 ਗ੍ਰਾਮ ਆਈਸ ਅਤੇ ਪੋਪੀ ਪਲਾਂਟਸ 13 kg recover ਹੋਏ ਹੈ। ਇਸ ਦੇ ਇਲਾਵਾ ਜਿਹੜੇ ਡਰੱਗ ਸਮਗਲਰਸ ਹੈਗੇ, ਇਹਨਾਂ ਤੋਂ 3 ਲੱਖ ਤੋਂ ਉੱਪਰ ਦੀ ਡਰੱਗ ਮਨੀ ਦੀ ਵੀ ਰਿਕਵਰੀ ਸਾਡੇ ਪੁਲਿਸ ਫੋਰਸ ਵੱਲੋਂ ਕੀਤੀ ਗਈ ਹੈ। ਇਹਦੇ ਵਿੱਚ ਜਿਹੜੇ ਗ੍ਰਿਫਤਾਰ ਕੀਤੇ ਹੋਏ ਵਿਅਕਤੀ ਹੈਗੇ, ਉਹਨਾਂ 'ਚ ਲੁਧਿਆਣਾ ਦਿਹਾਤੀ ਦੇ 3 ਵਿਅਕਤੀ, ਖੰਨਾ ਜ਼ਿਲ੍ਹੇ ਦੇ 5 ਵਿਅਕਤੀ ਅਤੇ ਐਸਬੀਐਸ ਨਗਰ ਦੇ 4 ਵਿਅਕਤੀ, ਇਸ ਤਰੀਕੇ ਨਾਲ ਕੁੱਲ 12 ਵਿਅਕਤੀ ਇਹੋ ਜਿਹੇ ਹੈਗੇ ਜਿਨ੍ਹਾਂ ਕੋਲੋਂ ਕਮਰਸ਼ੀਅਲ ਕੁਆਂਟੀਟੀ ਐਨਡੀਪੀਐਸ ਦੀ ਰਿਕਵਰੀ ਹੋਈ ਹੈ ਔਰ ਇਹਨਾਂ ਨੂੰ ਸਲਾਖਾਂ ਦੇ ਪਿੱਛੇ ਪਹੁੰਚਾਇਆ ਗਿਆ ਹੈ। ਜਿਵੇਂ ਕਿ ਸਰਕਾਰ ਦੀ ਵੀ ਪ੍ਰਾਇਓਰਿਟੀ ਹੈਗੀ ਹੈ, ਮਾਨਯੋਗ ਡੀਜੀਪੀ ਸਾਹਿਬ ਦੀ ਵੀ ਗਾਈਡਲਾਈਨ ਹੈਗੀ ਹੈ ਕਿ ਅਸੀਂ ਕੰਜ਼ਿਊਮਰਸ ਦੇ ਉੱਪਰ ਫੋਕਸ ਨਹੀਂ ਕਰ ਰਹੇ, ਬਲਕਿ ਜਿਹੜੇ ਬਿਗ ਫਿਸ਼ ਹੈਗੇ, ਵੱਡੇ ਲੈਵਲ ਤੇ ਨਸ਼ੇ ਦੀ ਤਸਕਰੀ ਕਰਦੇ, ਪੈਡਲਿੰਗ ਕਰਦੇ ਹੈ, ਇਸ ਤਰੀਕੇ ਦੇ ਕਮਰਸ਼ੀਅਲ ਕੁਆਂਟੀਟੀ ਦੇ ਸਮਗਲਰਾਂ ਦੇ ਖਿਲਾਫ ਵੱਧ ਚੜ੍ਹ ਕੇ ਕਾਰਵਾਈ ਹੋ ਰਹੀ ਹੈ। ਔਰ ਇਹ ਜਿਹੜੇ ਨੋਟੋਰੀਅਸ ਪਰਸਨਸ ਹੈਗੇ ਹੈ, ਇਹ ਜੇਲ੍ਹਾਂ ਦੇ ਵਿੱਚ ਬੰਦ ਹੋਣ ਕਰਕੇ ਅਸੀਂ ਦੇਖਿਆ ਹੈ ਕਿ ਇਲਾਕਾ ਨਿਵਾਸੀਆਂ ਦੇ ਵਿੱਚ ਕਾਫੀ ਸੁਰੱਖਿਅਤਤਾ ਦਾ ਮਾਹੌਲ ਤੇ ਵਿਸ਼ਵਾਸ ਦਾ ਮਾਹੌਲ ਬਣਿਆ ਹੋਇਆ ਹੈ।
ਇਸ ਤੋਂ ਇਲਾਵਾ ਜਿਹੜੇ ਮੀਡੀਅਮ ਜਾਂ ਇੰਟਰਮੀਡੀਏਟ ਕੁਆਂਟੀਟੀ ਦੇ ਸਮਗਲਰਸ ਹੈਗੇ ਜਾਂ ਸਮਾਲ ਕੁਆਂਟੀਟੀ ਦੇ ਸਮਗਲਰਸ ਹੈਗੇ, ਇਹਨਾਂ ਦੇ ਖਿਲਾਫ ਜਿਹੜੇ ਕੇਸਸ ਦਰਜ ਹੋਏ ਹੈ, ਉਹਨਾਂ ਵਿੱਚ ਅਸੀਂ ਫਾਰਵਰਡ ਲਿੰਕੇਜਸ ਤੇ ਬੈਕਵਰਡ ਲਿੰਕੇਜਸ ਦੇ ਉੱਪਰ ਬਹੁਤ ਸ਼ਿੱਦਤ ਨਾਲ ਕੰਮ ਕੀਤਾ ਹੈ। ਯਾਨੀ ਕਿ ਜੋ ਨਸ਼ਾ ਤਸਕਰ ਫੜਿਆ ਜਾਂਦਾ ਹੈ, ਉਹ ਪਿੱਛੋਂ ਕਿਹਦੇ ਕੋਲੋਂ ਨਸ਼ਾ ਲੈ ਕੇ ਆਉਂਦਾ ਹੈ ਤੇ ਅੱਗੇ ਇਹਨੇ ਕਿਹਨੂੰ ਨਸ਼ਾ ਵੇਚਣਾ ਹੈ, ਇਹਦੇ ਉੱਤੇ ਜਿਹੜਾ ਕੰਮ ਹੋਇਆ, ਉਹਦੀ ਮੈਂ ਗੱਲ ਕਰ ਰਹੀ ਹੈ। ਇਸ ਦੇ ਵਿੱਚ ਕੁੱਲ 61 ਦੋਸ਼ੀ, 61 ਦੋਸ਼ੀ ਜਿਹੜੇ ਹੈਗੇ, ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤੇ ਗਏ ਹੈ। ਨੌਜਵਾਨਾਂ ਨੂੰ ਨਸ਼ਿਆਂ ਦੇ ਬੁਰੇ ਪ੍ਰਭਾਵ ਤੋਂ ਬਚਾਉਣ ਲਈ ਤੇ ਉਹਨਾਂ ਨੂੰ ਖੇਡਾਂ ਪ੍ਰਤੀ ਅਤੇ ਸਮਾਜ ਸੇਵਾ ਪ੍ਰਤੀ ਉਤਸ਼ਾਹਿਤ ਕਰਾਉਣ ਲਈ ਇਲਾਕਾ ਵਿੱਚ ਸਮਾਜ ਸੇਵੀ ਸੰਸਥਾਵਾਂ ਅਤੇ ਕਲੱਬ, ਇਹਨਾਂ ਨਾਲ ਤਾਲਮੇਲ ਕਰਕੇ ਲੁਧਿਆਣਾ ਦਿਹਾਤੀ ਵਿੱਚ ਦੋ, ਖੰਨੇ ਵਿੱਚ ਦੋ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ 15, ਇਸ ਤਰੀਕੇ ਨਾਲ ਕੁੱਲ 19 ਸਪੋਰਟਸ ਟੂਰਨਾਮੈਂਟ, ਖੇਡਾਂ ਦੀਆਂ ਟੂਰਨਾਮੈਂਟਸ ਅਸੀਂ ਕਰਵਾਈਆਂ ਹੈ, ਜਿਹਨੂੰ ਭਾਰੀ ਪ੍ਰਤੀਸਾਦ ਨੌਜਵਾਨਾਂ ਵੱਲੋਂ ਮਿਲਿਆ ਹੈ। ਇਸ ਤੋਂ ਇਲਾਵਾ ਇਲਾਕਾ ਵਿੱਚ SSP, SP, DSP, inspector, SHOs ਵੱਲੋਂ ਪਿੰਡਾਂ ਦੇ ਵਿੱਚ, ਸ਼ਹਿਰਾਂ ਦੇ ਵਿੱਚ, ਕਸਬਿਆਂ ਦੇ ਵਿੱਚ ਪੁਲਿਸ ਨਾਲ ਸੰਪਰਕ ਬਣਾਉਣ ਲਈ ਅਤੇ ਪੁਲਿਸ ਪਬਲਿਕ ਦੇ ਸੰਬੰਧਾਂ ਨੂੰ ਹੋਰ ਮਜ਼ਬੂਤ ਕਰਨ ਲਈ ਸੰਪਰਕ ਮੀਟਿੰਗਾਂ ਕੀਤੀਆਂ ਗਈਆਂ। ਲੁਧਿਆਣਾ ਦਿਹਾਤੀ ਵੱਲੋਂ 271, ਖੰਨਾ ਵੱਲੋਂ 460 ਅਤੇ ਐਸਬੀਐਸ ਨਗਰ ਵੱਲੋਂ 223, ਇਸ ਤਰੀਕੇ ਨਾਲ ਕੁੱਲ 954 ਪਬਲਿਕ ਮੀਟਿੰਗਾਂ ਹੁਣ ਤੱਕ ਨਸ਼ਿਆਂ ਦੇ ਖਿਲਾਫ ਕੀਤੀ ਜਾ ਚੁੱਕੀ ਹੈ। ਇਸ ਤੋਂ ਇਲਾਵਾ ਪੁਲਿਸ ਤੇ ਪਬਲਿਕ ਦੇ ਆਪਸੀ ਤਾਲਮੇਲ ਵਧਾਉਣ ਵਾਸਤੇ ਵਿਲੇਜ ਡਿਫੈਂਸ ਕਮੇਟੀ ਪਿੰਡਾਂ ਦੇ ਵਿੱਚ ਤੇ ਸ਼ਹਿਰਾਂ ਦੇ ਵਿੱਚ ਵਾਰਡ ਡਿਫੈਂਸ ਕਮੇਟੀਆਂ ਬਣਾਈਆਂ ਗਈਆਂ। ਇਹਦੇ ਤਹਿਤ ਟੋਟਲ 555 ਮੀਟਿੰਗਾਂ ਇਸ ਤਰੀਕੇ ਦੀ ਜਿਹੜੀ VDCs ਔਰ WDCs ਹੈਗੀ ਹੈ, ਇਹਨਾਂ ਨਾਲ ਪੁਲਿਸ ਵੱਲੋਂ ਕੀਤੀ ਗਈ ਹੈ। ਨਸ਼ਿਆਂ ਖਿਲਾਫ ਚਲਾਈ ਗਈ ਮੁਹਿੰਮ ਤਹਿਤ ਇਲਾਕਾ ਦੇ ਜਿੰਨਾ ਪਿੰਡਾਂ ਵਿੱਚ ਨਸ਼ੇ ਦਾ ਸੇਵਨ ਅਤੇ ਸਮਗਲਿੰਗ ਹੋਣ ਸੰਬੰਧੀ ਇਤਲਾਹ ਸੀ, ਉਹਨਾਂ ਦੀ ਪਛਾਣ ਕੀਤੀ ਗਈ, ਜਿਸ ਵਿੱਚ ਲੁਧਿਆਣਾ ਦਿਹਾਤੀ ਦੇ 10 ਪਿੰਡ, ਖੰਨਾ ਦੇ 7 ਪਿੰਡ ਅਤੇ ਸ਼ਹੀਦ ਭਗਤ ਸਿੰਘ ਨਗਰ ਦੇ 23 ਪਿੰਡ, ਇਸ ਤਰੀਕੇ ਦੀ ਕੁੱਲ 24 ਥਾਵਾਂ ਅਸੀਂ ਡਰੱਗ ਹੌਟਸਪੌਟ ਦੇ ਰੂਪ ਵਿੱਚ ਆਈਡੈਂਟੀਫਾਈ ਕੀਤੀ। ਇਹਨਾਂ ਡਰੱਗ ਹੌਟਸਪੌਟਸ ਦੇ ਉੱਤੇ ਕੰਸਿਸਟੈਂਟ ਐਂਡ ਫ੍ਰੀਕੁਐਂਟ ਤਰੀਕੇ ਨਾਲ ਕੈਸੋ ਆਪਰੇਸ਼ਨਸ ਕੰਡਕਟ ਕਰਵਾਏ ਗਏ, ਜਿਹਦੇ ਵਿੱਚ ਕਾਫੀ ਸੀਨੀਅਰ ਰੈਂਕ ਦੇ ਅਧਿਕਾਰੀ, ADGP rank ਦੇ ਅਧਿਕਾਰੀਆਂ ਨੇ ਉਹਦੀ ਅਗਵਾਈ ਕੀਤੀ ਤੇ ਕੈਸੋ ਆਪਰੇਸ਼ਨਸ ਬਹੁਤ ਸਕਸੈਸਫੁਲ ਹੋਏ, ਜਿਹਦੇ ਕਰਕੇ ਕਈ ਨਸ਼ਾ ਤਸਕਰ ਜਿਹੜੇ ਕਿ ਹੈਬਿਚੁਅਲ ਆਫੈਂਡਰ ਸੀ, ਜਿਨ੍ਹਾਂ ਦੇ ਖਿਲਾਫ 5, 10, 15 ਇਸ ਤਰੀਕੇ ਨਾਲ ਪਰਚੇ ਦਰਜ ਸੀ, ਉਹਨਾਂ ਨੇ ਇਹ ਕੰਮ ਕਰਨਾ ਛੱਡ ਦਿੱਤਾ ਹੈ ਤੇ ਕਈ ਸਮਗਲਰਸ ਜਿਹੜੇ ਹੈਗੇ ਆਪਣਾ ਪਿੰਡ ਦਾ ਘਰ, ਵਾਰਡ ਦਾ ਘਰ ਛੱਡ ਕੇ ਉਹ ਭੱਜ ਚੁੱਕੇ ਨੇ। ਨਸ਼ਾ ਇਸ ਤੋਂ ਇਲਾਵਾ ਜਿਹੜੀ ਸਾਡੀ ਸੰਪਰਕ ਮੀਟਿੰਗਾਂ ਹੈਗੀ ਹੈ, ਉਹਨਾਂ ਤੋਂ ਪ੍ਰਭਾਵਿਤ ਹੋ ਕੇ ਰੇਂਜ ਅਧੀਨ ਆਉਂਦੇ ਹੋਏ ਤਿੰਨੋਂ ਜ਼ਿਲ੍ਹਿਆਂ ਦੇ ਵਿੱਚ ਕੁੱਲ 98 ਜਿਹੜੇ ਨਸ਼ਾ ਪ੍ਰਭਾਵਿਤ ਵਾਰਡਸ ਜਾਂ ਪਿੰਡ ਸੀਗੇ, ਉਹ ਨਸ਼ਾ ਮੁਕਤ ਘੋਸ਼ਿਤ ਕਰ ਦਿੱਤੇ ਗਏ ਹਨ। ਔਰ ਅਜਿਹੇ ਪਿੰਡਾਂ ਦੀ ਜਿਹੜੀ ਮਾਤਰਾ ਹੈਗੀ ਹੈ, ਉਹਦੇ ਵਿੱਚ ਸੰਖਿਆ ਦੇ ਵਿੱਚ ਨਿਰੰਤਰ ਵਾਧਾ ਹੋ ਰਿਹਾ ਹੈ ਤੇ ਇਹ ਮੁਹਿੰਮ ਸਾਡੀ ਅੱਗੇ ਵੀ ਜਾਰੀ ਰਹੂਗੀ ਤੇ ਐਂਟਾਇਰ ਰੇਂਜ ਨੂੰ ਅਸੀਂ ਨਸ਼ਾ ਮੁਕਤ ਕਰਨ ਲਈ ਵਚਨਬੱਧ ਹੈ। ਨਸ਼ਿਆਂ ਦੇ ਸੌਦਾਗਰੋਂ ਅਤੇ ਸਮਗਲਰਾਂ ਵੱਲੋਂ ਨਸ਼ਿਆਂ ਦੀ ਗੈਰ ਕਾਨੂੰਨੀ ਕਮਾਈ ਨਾਲ ਬਣਾਈ ਹੋਈ ਜਿਹੜੀ ਪ੍ਰਾਪਰਟੀ ਹੈਗੀ ਹੈ, ਜਿਹਦੇ ਵਿੱਚ ਇਹਨਾਂ ਨੇ ਐਨਕਰੋਚਮੈਂਟਸ ਕੀਤੀ ਸੀਗੀ, ਉਹਨਾਂ ਦੇ ਵੇਰਵੇ ਇਕੱਠਾ ਕਰਕੇ ਉਹਦੀ ਡਿਮੋਲੀਸ਼ਨ ਸੰਬੰਧਿਤ ਸਿਵਲ ਮਹਿਕਮੇ ਵੱਲੋਂ ਕੀਤੀ ਗਈ ਹੈ। ਉਹਦੇ ਵਾਸਤੇ ਲੋੜੀਂਦੀ ਪੁਲਿਸ ਸਹਾਇਤਾ ਦਿੱਤੀ ਗਈ ਹੈ। ਇਸ ਤੋਂ ਇਲਾਵਾ ਜਿਹੜੀ ਨਸ਼ੇ ਦੀ ਕਮਾਈ ਨਾਲ ਬਣਾਈ ਹੋਈ ਪ੍ਰਾਪਰਟੀ ਹੈਗੀ ਹੈ, ਉਹਦੇ ਵਿੱਚ ਸੈਕਸ਼ਨ 68 NDPS act ਦੇ ਤਹਿਤ ਕਾਰਵਾਈ ਕਰਕੇ ਇਹਨਾਂ ਦੀ ਪ੍ਰਾਪਰਟੀ ਅਟੈਚ ਕਰਵਾਈ ਗਈ ਹੈ ਤੇ ਉਸ ਤੋਂ ਬਾਅਦ ਜਿੱਥੇ ਸਜ਼ਾ ਹੋ ਗਈ ਹੈ ਜਿਨ੍ਹਾਂ ਨੂੰ, ਉਹਨਾਂ ਦੀ ਪ੍ਰਾਪਰਟੀ ਕੰਪੀਟੈਂਟ ਅਥਾਰਟੀ ਨੂੰ ਅਪਰੋਚ ਕਰਕੇ ਪੱਕੇ ਤੌਰ ਤੇ ਜ਼ਬਤ ਕੀਤੀ ਗਈ ਹੈ। ਇਹਦੇ ਵਿੱਚ ਜਿਹੜਾ ਸਾਡਾ ਜ਼ਿਲ੍ਹਾ ਲੁਧਿਆਣਾ ਦਿਹਾਤੀ ਹੈਗਾ, ਉਹਦੀ ਕਾਰਗੁਜ਼ਾਰੀ ਪੰਜਾਬ ਵਿੱਚ ਨੰਬਰ 1 ਤੇ ਹੈਗੀ ਹੈ। 2024 ਦੇ ਵਿੱਚ ਕਰੀਬ 2.75 ਕਰੋੜ ਦੀ ਪ੍ਰਾਪਰਟੀ 66 ਸਮਗਲਰਾਂ ਨੂੰ ਜਿਹੜੀ ਬਿਲੋਂਗ ਕਰਦੀ ਸੀ, ਉਹਦੀ ਅਟੈਚਮੈਂਟ ਜਾਂ ਜ਼ਬਤੀ ਹੋ ਚੁੱਕੀ ਹੈ ਤੇ 2025 ਦੇ ਵਿੱਚ 43 ਸਮਗਲਰਸ, ਇਹਨਾਂ ਦੀ 17 ਕਰੋੜ 38 ਲੱਖ ਦੇ ਕਰੀਬ ਵੈਲਿਊ ਦੀ ਪ੍ਰਾਪਰਟੀ ਹੁਣ ਤੱਕ ਜ਼ਬਤ ਜਾਂ ਅਟੈਚ ਹੋ ਚੁੱਕੀ ਹੈ। ਇਸ ਤਰੀਕੇ ਨਾਲ ਕੁੱਲ ਲੁਧਿਆਣਾ ਰੇਂਜ ਦੇ ਵਿੱਚ ਕਰੀਬ ਕਰੀਬ 34 ਕਰੋੜ ਦੀ ਵਰਥ ਦੀ property, movable as well as immovable property, ਨਸ਼ਾ ਤਸਕਰਾਂ ਦੀ, ਸਮਗਲਰਾਂ ਦੀ ਹੁਣ ਤੱਕ ਆਪਾਂ ਅਟੈਚ ਜਾਂ ਫਰੀਜ਼, ਜ਼ਬਤ ਕਰਵਾ ਚੁੱਕੇ ਹਾਂ। ਜਿਹੜੀ ਡਿਮੋਲੀਸ਼ਨ ਵਾਲੀ ਮੁਹਿੰਮ ਹੈਗੀ ਹੈ, ਉਸ ਤਹਿਤ ਲੁਧਿਆਣਾ ਦਿਹਾਤੀ ਵੱਲੋਂ ਹੁਣ ਤੱਕ ਦੋ ਨਸ਼ਾ ਤਸਕਰਾਂ ਦੀ ਪ੍ਰਾਪਰਟੀ ਸਿਵਲ ਮਹਿਕਮੇ ਦੇ ਨਾਲ ਰਲ ਕੇ ਉਹਨਾਂ ਨੂੰ ਸਹਾਇਤਾ ਦੇ ਕੇ ਡਿਮੋਲਿਸ਼ ਕਰਵਾਈ ਗਈ ਹੈ। ਖੰਨੇ ਦੇ ਵਿੱਚ ਸੱਤ ਸਮਗਲਰਾਂ ਦੀ ਪ੍ਰਾਪਰਟੀ ਡਿਮੋਲਿਸ਼ ਹੋਈ ਹੈ ਤੇ ਸ਼ਹੀਦ ਭਗਤ ਸਿੰਘ ਨਗਰ ਦੇ ਵਿੱਚ ਛੇ ਸਮਗਲਰਾਂ ਦੀ ਪ੍ਰਾਪਰਟੀ ਡਿਮੋਲਿਸ਼ ਹੋਈ ਹੈ। ਇਸ ਤਰੀਕੇ ਨਾਲ ਕੁੱਲ 15 ਪ੍ਰਾਪਰਟੀਆਂ ਹੁਣ ਤੱਕ ਡਿਮੋਲਿਸ਼ ਹੋ ਚੁੱਕੀ ਹੈ। ਇਸ ਤੋਂ ਇਲਾਵਾ 20 ਪ੍ਰਾਪਰਟੀਆਂ ਹੋਰ ਸੰਬੰਧਿਤ ਸਿਵਲ ਮਹਿਕਮੇ ਨੇ ਆਈਡੈਂਟੀਫਾਈ ਕੀਤੀ ਹੈ, ਜਿਨ੍ਹਾਂ ਨੇ ਐਨਕਰੋਚਮੈਂਟ ਕੀਤੀ ਹੈ ਤੇ ਉਹਨਾਂ ਦੀ ਵੀ ਡਿਮੋਲੀਸ਼ਨ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਕੀਤੀ ਜਾਊਗੀ। ਹੁਣ ਤੱਕ ਮੈਡੀਕਲ ਸਟੋਰਾਂ ਦੀ ਵੀ ਚੈਕਿੰਗ ਸਾਡੇ ਜ਼ਿਲ੍ਹਿਆਂ ਦੇ ਡਰੱਗ ਇੰਸਪੈਕਟਰਾਂ ਵੱਲੋਂ ਕੀਤੀ ਗਈ ਹੈ। ਹੁਣ ਤੱਕ ਕੁੱਲ 82 ਮੈਡੀਕਲ ਸਟੋਰਸ ਦੀ ਚੈਕਿੰਗ ਹੋਈ ਹੈ, ਜਿਹਦੇ ਵਿੱਚ ਦੋ ਮੈਡੀਕਲ ਸਟੋਰਸ ਜਿਹੜੇ ਗਾਈਡਲਾਈਨਸ ਨੂੰ ਵਾਇਲੇਟ ਕਰਦੇ ਸੀਗੇ, ਉਹਨਾਂ ਦੇ ਖਿਲਾਫ FIR ਦਰਜ ਹੋਈ ਹੈ ਤੇ ਅਗਲੀ ਕਾਨੂੰਨੀ ਪ੍ਰਕਿਰਿਆ ਉਹਨਾਂ ਦੀ ਜਾਰੀ ਹੈ।
ਇੱਥੇ ਮੈਂ ਇਹ ਵੀ ਦੱਸਣਾ ਚਾਹੁੰਦੀ ਹੈ ਕਿ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹੈਗੇ ਹੈ, ਉਹਨਾਂ ਦੀ ਪੁੱਛਗਿੱਛ ਕਰਕੇ, ਪੁੱਛਗਿੱਛ ਦੇ ਆਧਾਰ ਤੇ ਜਿਹੜਾ ਉਹਨਾਂ ਦਾ ਇਕਬਾਲੀਆ ਬਿਆਨ ਹੈ, ਉਹਦੇ ਵਿੱਚ ਉਸ ਤਹਿਤ ਕਾਰਵਾਈ ਕਰਾਉਂਦੇ ਹੋਏ ਜਦੋਂ ਪੁਲਿਸ ਪਾਰਟੀ ਉਹਨਾਂ ਨੂੰ ਮੌਕੇ ਤੇ ਰਿਕਵਰੀ ਕਰਾਉਣ ਵਾਸਤੇ ਲੈ ਕੇ ਗਈ ਸੀ, ਉਦੋਂ ਉਹਨਾਂ ਨੇ ਪੁਲਿਸ ਤੇ ਫਾਇਰਿੰਗ ਕੀਤੀ। ਸੋ ਜਵਾਬੀ ਫਾਇਰਿੰਗ ਦੇ ਵਿੱਚ ਇਹੋ ਜਿਹੇ ਦੋ ਜਵਾਬੀ ਫਾਇਰਿੰਗ ਹੁਣ ਤੱਕ ਲੁਧਿਆਣਾ ਰੇਂਜ ਦੇ ਵਿੱਚ ਹੋ ਚੁੱਕੇ ਹੈ ਤੇ ਇਸ ਉਹਨਾਂ ਦੇ ਖਿਲਾਫ ਵੱਖਰੇ ਤੌਰ ਤੇ FIR ਦਰਜ ਕਰਕੇ ਉਹ ਵੀ ਕਾਰਵਾਈ ਕੀਤੀ ਗਈ ਹੈ। ਸੋ ਇਸ ਤਰੀਕੇ ਦੇ ਜਿਹੜੇ ਨੋਟੋਰੀਅਸ ਕਿਸਮ ਦੇ ਵਿਅਕਤੀ ਹਨ, ਇਹਨਾਂ ਨੂੰ ਸਖਤ ਸੰਦੇਸ਼ ਹੈ ਸਾਡੇ ਵੱਲੋਂ ਕਿ ਕਾਨੂੰਨ ਦੇ ਖਿਲਾਫ ਕੋਈ ਵੀ ਕੰਮ ਜਿਹੜਾ ਹੈਗਾ ਬਰਦਾਸ਼ਤ ਨਹੀਂ ਕੀਤਾ ਜਾਊਗਾ ਤੇ ਪੰਜਾਬ ਪੁਲਿਸ ਜਿਹੜੀ ਹੈ ਉਹ ਦੇਸ਼ ਦੇ ਬਹਾਦਰ ਫੌਜਾਂ ਵਿੱਚੋਂ, ਬਹਾਦਰ ਫੋਰਸਾਂ ਵਿੱਚੋਂ ਇੱਕ ਫੋਰਸ ਹੈ ਤੇ ਇਸ ਤਰੀਕੇ ਦੇ ਨੋਟੋਰੀਅਸ ਐਲੀਮੈਂਟਸ ਨਾਲ ਨਿਪਟਣ ਲਈ ਅਸੀਂ ਪੂਰਨ ਤੌਰ ਤੇ ਤਤਪਰ ਅਤੇ ਸਮਰਥ ਹਾਂ। ਐਕਸਚੇਂਜ ਆਫ ਫਾਇਰ ਦੇ ਵਿੱਚ ਜਿਹੜੇ ਦੋ ਵਿਅਕਤੀ ਜ਼ਖਮੀ ਹੋਏ ਹੈ, ਉਹਨਾਂ ਦਾ ਵੇਰਵਾ ਹੈ ਅਮਨਦੀਪ ਸਿੰਘ ਸ਼ਹੀਦ ਭਗਤ ਸਿੰਘ ਨਗਰ ਤੋਂ ਅਤੇ ਕ੍ਰਿਸ਼ਨ ਕੁਮਾਰ ਲੁਧਿਆਣਾ ਦਿਹਾਤੀ ਤੋਂ। ਇਹਦੇ ਵਿੱਚ ਜਿਹੜਾ ਇੱਕ ਵਿਅਕਤੀ ਹੈਗਾ, ਇਹਦੇ ਖਿਲਾਫ 11 ਤੋਂ ਵੱਧ ਮੁਕੱਦਮੇ ਪਹਿਲਾਂ ਹੀ ਦਰਜ ਹੈ। ਸੋ ਮੈਂ ਅੰਤ ਵਿੱਚ ਤੁਹਾਨੂੰ ਸਾਰਿਆਂ ਨੂੰ ਦੱਸਣਾ ਚਾਹੁੰਦੀ ਹਾਂ ਕਿ ਨਸ਼ੇ ਦੇ ਵਿਰੁੱਧ ਇਸ ਲੜਾਈ ਦੇ ਵਿੱਚ ਸਮਾਜ ਦੇ ਵਿਅਕਤੀ, ਪੁਲਿਸ ਮੁਲਾਜ਼ਮ, ਸਿਵਲ ਪ੍ਰਸ਼ਾਸਨ ਅਤੇ ਪ੍ਰੈਸ ਮੀਡੀਆ ਕਰਮੀਆਂ ਦੀ ਭੂਮਿਕਾ ਬਹੁਤ ਅਹਿਮ ਰਹੀ ਹੈ, ਬਹੁਤ ਇੰਪੋਰਟੈਂਟ ਰਹੀ ਹੈ ਤੇ ਸਾਰਿਆਂ ਨੇ ਹੁਣ ਤੱਕ ਨਸ਼ਿਆਂ ਦੇ ਪੂਰਨ ਖਾਤਮੇ ਲਈ ਬਹੁਤ ਵੱਡੀ ਜ਼ਿੰਮੇਵਾਰੀ ਚੱਕੀ ਹੈ। ਪਰੰਤੂ ਨਸ਼ਿਆਂ ਦੀ ਇਸ ਸਮੱਸਿਆ ਨੂੰ ਜੜੋਂ ਖਤਮ ਕਰਨਾ ਸਾਡਾ ਉਦੇਸ਼ ਹੈ, ਸਾਡਾ ਮੰਤਵ ਹੈ ਔਰ ਉਹ ਆਪਣੇ ਸਾਰਿਆਂ ਦੀ ਸਾਂਝੀ ਜ਼ਿੰਮੇਵਾਰੀ ਹੈ। ਇਸ ਕਰਕੇ ਮੀਡੀਆ ਦੇ ਸਾਥੀਆਂ ਦੇ ਥਰੂ ਮੈਂ ਪਬਲਿਕ ਨੂੰ ਅਪੀਲ ਕਰਨਾ ਚਾਹੁੰਦੀ ਹਾਂ ਕਿ ਹੁਣ ਤੱਕ ਜਿਸ ਤਰੀਕੇ ਨਾਲ ਉਹਨਾਂ ਨੇ ਵੱਧ ਚੜ੍ਹ ਕੇ ਇਸ ਮੁਹਿੰਮ ਦੇ ਵਿੱਚ ਹਿੱਸਾ ਲਿਆ ਹੈ ਤੇ ਸਾਡਾ ਸਾਥ ਦਿੱਤਾ ਹੈ, ਅੱਗੇ ਉਹ ਇਸੇ ਤਰੀਕੇ ਨਾਲ ਸਾਡੇ ਨਾਲ ਜੁੜੇ ਰਹਿਣ, ਸਾਡੇ ਨਾਲ ਸਹਿਯੋਗ ਕਰਨ, ਸੋ that ਨਸ਼ਾ ਮੁਕਤ ਪੰਜਾਬ ਦੀ ਸਥਾਪਨਾ ਇੱਕ ਸੁਪਨਾ ਨਹੀਂ ਬਲਕਿ ਹਕੀਕਤ ਬਣਨੀ ਚਾਹੀਦੀ ਹੈ ਤੇ ਸਮਾਜ ਦੇ ਹਰੇਕ ਵਿਅਕਤੀ ਦੀ ਸਾਂਝ ਨਾਲ ਭਵਿੱਖ ਵਿੱਚ ਸਾਡਾ ਮੰਤਵ ਇਹੀ ਹੈ ਕਿ ਪੰਜਾਬ ਨੂੰ ਅਸੀਂ ਟੋਟਲੀ ਕੰਪਲੀਟਲੀ 100% ਨਸ਼ਾ ਮੁਕਤ ਕਰਨਾ ਹੈ ਤੇ ਨਸ਼ੇ ਦੇ ਇਸ ਕੋਹੜ ਨੂੰ 100% ਪੰਜਾਬ ਚੋਂ ਖਤਮ ਕਰ ਦੇਣਾ ਹੈ। ਬਹੁਤ ਬਹੁਤ ਧੰਨਵਾਦ ਤੁਹਾਡਾ ਸਾਰਿਆਂ ਦਾ।
ਜਿਹੜੀ 34 ਕਰੋੜ ਦੀ ਪ੍ਰਾਪਰਟੀ ਅਟੈਚ ਕੀਤੀ ਹੈ, ਇਹ
जो पूछ रहे हैं ना, जो हमने बिग फिश वाला किया वो पूछ रहे हैं ना।
प्रॉपर्टी वाला सवाल जो कब तक वो जब वो उसकी ऑक्शन हो जाएगी?
ऑक्शन नहीं, ये तो जब्त वाली है।
और फर्दर इसको अमाउंट कैसे ऑक्शन करके रिकवर करना है जो अटैच करी?
नहीं, ये इसमें से कुछ प्रॉपर्टी जो है ना, ਹੁਣ ਤੱਕ ਟੋਟਲ 34 ਲੱਖ ਰੁਪਏ ਦੀ, 34 ਕਰੋੜ ਰੁਪਏ ਦੇ ਕਰੀਬ ਕਰੀਬ ਦੀ ਪ੍ਰਾਪਰਟੀ ਜਾਂ ਅਟੈਚ ਹੋ ਚੁੱਕੀ ਹੈ, ਜਾਂ ਜਿਨ੍ਹਾਂ ਨੂੰ ਸਜ਼ਾ ਹੋ ਚੁੱਕੀ ਹੈ, ਉਹਨਾਂ ਦੀ ਪ੍ਰਾਪਰਟੀ ਜ਼ਬਤ ਹੋ ਚੁੱਕੀ ਹੈ, ਉਹ ਕੰਪੀਟੈਂਟ ਅਥਾਰਟੀ ਨੇ ਜ਼ਬਤ ਕੀਤੀ ਹੈ। ਸੋ ਉਹਦੇ ਵਿੱਚ ਅਗਲੀ ਕਾਰਵਾਈ ਜਿਹੜੀ ਹੈ ਕੰਪੀਟੈਂਟ ਅਥਾਰਟੀ ਕਰੂਗੀ ਤੇ ਜਿਹੜੀ ਪ੍ਰਾਪਰਟੀ ਅਟੈਚ ਹੋਈ ਹੈ, ਹਲੇ ਉਹਨਾਂ ਨੂੰ ਸਜ਼ਾ ਨਹੀਂ ਹੋਈ ਹੈ, ਉਹਨਾਂ ਨੂੰ ਅਸੀਂ ਸਜ਼ਾ ਕਰਵਾਵਾਂਗੇ ਜਦੋਂ ਟ੍ਰਾਇਲ ਕੰਪਲੀਟ ਹੋਊਗੀ ਤੇ ਜਦ ਸਜ਼ਾ ਕੰਪਲੀਟ ਹੋ ਜਾਊਗੀ, ਉਸ ਤੋਂ ਬਾਅਦ ਇਹ ਪ੍ਰਾਪਰਟੀ ਵੀ ਜ਼ਬਤ ਹੋਊਗੀ ਤੇ ਉਸ ਤੋਂ ਬਾਅਦ ਅਗਲੀ ਕੰਪੀਟੈਂਟ ਅਥਾਰਟੀ ਇਹਦੇ ਵਿੱਚ ਅਗਲੀ ਕਾਰਵਾਈ ਕਰੂਗੀ।
ਮੈਡਮ, ਜਿਵੇਂ ਦੇਖਿਆ ਜਾ ਰਿਹਾ ਇਸ ਡਾਟਾ ਦੇ ਵਿੱਚ ਖੰਨਾ ਨੰਬਰ 1 ਆ ਰਿਹਾ ਹੈ ਰਿਕਵਰੀ ਦੇ ਵਿੱਚ ਵੀ ਔਰ ਡਿਮੋਲਿਸ਼ ਕਰਨ ਦੇ ਵਿੱਚ ਵੀ।
ਲੁਧਿਆਣੇ ਦੀ ਪ੍ਰਾਪਰਟੀ ਕਿੰਨੀ ਹੈ ਜੀ? ਚਲੋ।
ਜੀ।
ਖੰਨਾ 'ਚ ਨਸ਼ਾ ਤਸਕਰ ਜ਼ਿਆਦਾ ਨੇ ਜਾਂ ਪੁਲਿਸ ਐਕਟਿਵ ਆ ਉੱਥੇ?
ਨਹੀਂ, ਦੇਖੋ, ਇਸ ਤੇ ਇਹਦੇ ਵਿੱਚ ਥੋੜਾ ਬਹੁਤ ਫਰਕ ਇਸ ਕਰਕੇ ਆ ਰਿਹਾ ਹੈ ਕਿਉਂਕਿ ਕਈ ਥਾਵਾਂ ਤੇ ਜਿਹੜਾ ਹੈਗੀ ਹੈ ਸਾਨੂੰ ਪਬਲਿਕ ਵੱਲੋਂ ਇਨਫੋਰਮੇਸ਼ਨ ਜ਼ਿਆਦਾ ਆ ਗਈ, ਕਈ ਥਾਵਾਂ ਤੇ ਉਨੀ ਇਨਫੋਰਮੇਸ਼ਨ ਨਹੀਂ ਆ ਪਾਈ। ਜਿੱਥੇ ਜਿਸ ਤਰੀਕੇ ਨਾਲ ਜਦੋਂ ਵੀ ਇਨਫੋਰਮੇਸ਼ਨ ਆਂਦੀ ਹੈ, ਉਹਦੇ ਉੱਤੇ ਇਮੀਡੀਏਟਲੀ ਤੇ ਤਤਪਰ ਤਰੀਕੇ ਨਾਲ ਅਸੀਂ ਕਾਰਵਾਈ ਕਰਦੇ ਹਾਂ। ਤੇ ਖੰਨਾ ਜ਼ਿਲ੍ਹੇ ਵਿਖੇ ਬਹੁਤ ਵੱਡੇ ਪੈਮਾਨੇ ਤੇ ਲੋਕ ਵੀ ਜਾਗਰੂਕ ਹੋਏ ਨੇ। ਜਦੋਂ ਪਿਛਲੇ ਹਫਤੇ ਅਸੀਂ ਇਹਦੀ 2 ਦਿਨ ਪਹਿਲਾਂ ਹੀ ਉੱਥੇ ਸੰਪਰਕ ਮੀਟਿੰਗ ਲਈ ਸੀ, ਤਾਂ ਉਹਦੇ ਵਿੱਚ ਸਭ ਤੋਂ ਵੱਧ ਇਕੱਠ ਸੀਗਾ, 1000 ਦੇ ਕਰੀਬ ਪਬਲਿਕ ਦੇ ਵਿਅਕਤੀ, ਜਿਹਦੇ ਵਿੱਚ village defence committee, ward defence committee ਦੇ ਮੈਂਬਰ ਅਤੇ ਪੰਚਾਇਤ ਦੇ ਮੈਂਬਰ, ਇਹ ਬਹੁਤ ਵੱਡੇ ਪੈਮਾਨੇ ਤੇ ਉੱਥੇ ਪਹੁੰਚੇ ਸੀਗੇ ਸਾਡੇ ਸੱਦੇ ਤੇ, ਤੇ ਉਹਨਾਂ ਨੇ ਉਸ ਪ੍ਰੋਗਰਾਮ ਨੂੰ ਬਹੁਤ ਜ਼ਿਆਦਾ ਅਪਰੀਸ਼ੀਏਟ ਕੀਤਾ। ਉਹਨਾਂ ਵੱਲੋਂ ਆਪ ਵੀ ਆਪਣੇ ਐਕਸਪੀਰੀਐਂਸਸ ਉੱਥੇ ਸ਼ੇਅਰ ਕੀਤੇ ਗਏ ਕਿ ਇਸ ਮੁਹਿੰਮ ਦੇ ਵਿੱਚ ਉਹ ਕਿਸ ਤਰੀਕੇ ਨਾਲ ਹਿੱਸਾ ਲੈ ਰਹੇ। ਤੇ ਇਸ ਤੋਂ ਇਲਾਵਾ ਕਈ ਜਿਹੜੇ ਪਬਲਿਕ ਦੇ ਵਿਅਕਤੀ ਹੈਗੇ, ਉਹਨਾਂ ਨੇ ਵੀ ਨਸ਼ਿਆਂ ਦੇ ਖਿਲਾਫ ਜਾਗਰੂਕਤਾ ਨਿਰਮਾਣ ਕਰਨ ਦਾ ਕੰਮ ਉਹ ਆਪਣੇ ਵੱਲੋਂ ਆਪਣੇ ਤੌਰ ਤੇ ਵੀ ਕਰ ਰਹੇ ਤੇ ਸਾਡੇ ਨਾਲ ਜੁੜ ਕੇ ਵੀ ਕਰ ਰਹੇ, ਜਿਹਦੀ ਅਸੀਂ ਬਹੁਤ ਵੱਡੇ ਤੌਰ ਤੇ, ਵੱਡੇ ਪੈਮਾਨੇ ਤੇ ਸ਼ਲਾਘਾ ਕਰਦੇ ਹੈ। ਤੇ ਪਬਲਿਕ ਨੂੰ ਹੋਰ ਵੀ ਅਪੀਲ ਕਰਨਾ ਚਾਹੁੰਦੇ ਕਿ ਇਸੀ ਤਰੀਕੇ ਨਾਲ ਸਾਡੇ ਨਾਲ ਜੁੜਨ, ਸਾਨੂੰ ਸਹਿਯੋਗ ਦੇਣ, ਸੋ that ਆਪਾਂ ਹਰੇਕ ਜ਼ਿਲ੍ਹੇ ਨੂੰ ਟੋਟਲੀ ਐਂਡ ਕੰਪਲੀਟਲੀ ਨਸ਼ਾ ਮੁਕਤ ਬਣਾਈਏ।
ਸ਼ਹੀਦ ਭਗਤ ਸਿੰਘ ਨਗਰ ਔਰ ਲੁਧਿਆਣਾ ਦਿਹਾਤੀ ਦੇ ਵਿੱਚ ਪੁਲਿਸ ਇੰਨੀ ਜ਼ਿਆਦਾ ਅਵੇਅਰ ਨਹੀਂ ਹੈ, ਦਾ ਮਤਲਬ ਖੰਨੇ ਦਾ ਕੰਪੈਰੀਜ਼ਨ?
ਹਰ ਥਾਂ ਤੇ ਪੁਲਿਸ ਹਰ ਥਾਂ ਤੇ ਪੁਲਿਸ ਅਵੇਅਰ ਹੈਗੀ ਹੈ, ਹਰ ਥਾਂ ਤੇ ਪਬਲਿਕ ਵੀ ਅਵੇਅਰ ਹੋ ਰਹੀ ਹੈ ਤੇ ਇਹਨਾਂ ਨੂੰ ਅਵੇਅਰ ਕਰਨ ਦਾ ਕੰਮ ਅੱਗੇ ਵੀ ਜਾਰੀ ਹੈ। ਜੇ ਤੁਸੀਂ ਖੰਨਾ ਤੇ ਜੇ ਤੁਸੀਂ ਐਸਬੀਐਸ ਨਗਰ ਤੇ ਲੁਧਿਆਣਾ ਰੂਰਲ ਦੀ ਵੀ ਕਾਰਗੁਜ਼ਾਰੀ ਦੇਖੋਗੇ, ਤਾਂ ਸਾਡਾ ਲੁਧਿਆਣਾ ਰੂਰਲ ਜ਼ਿਲ੍ਹਾ ਜਿਹੜਾ ਹੈਗਾ ਉਹ ਪ੍ਰਾਪਰਟੀ ਅਟੈਚਮੈਂਟ ਦੇ ਵਿੱਚ ਨੰਬਰ 1 ਆਇਆ ਹੋਇਆ ਹੈ ਤੇ ਐਸਬੀਐਸ ਨਗਰ ਦੇ ਵਿੱਚ ਕਈ ਪਿੰਡ ਜਿਹੜੇ ਹੈਗੇ ਉਹ ਨਸ਼ਾ ਮੁਕਤ ਡਿਕਲੇਅਰ ਹੋਏ ਹੈ। ਐਸਬੀਐਸ ਨਗਰ ਦੇ ਕਈ ਜਿਹੜੇ ਪੰਚਾਇਤ ਮੈਂਬਰਸ ਹੈਗੇ, ਪਬਲਿਕ ਦੇ ਮੈਂਬਰਸ ਹੈਗੇ, ਉਹਨਾਂ ਨੇ ਉੱਥੇ ਜਿਹੜਾ ਖਾਲੜਾ ਮੁਹੱਲਾ ਹੈ, ਉਹਦੇ ਵਿੱਚ ਜਿਹੜੇ ਨੋਟੋਰੀਅਸ ਨਸ਼ਾ ਸਮਗਲਰ ਸੀਗੇ, ਜਿਨ੍ਹਾਂ ਦੇ ਖਿਲਾਫ 20-25 ਤੋਂ ਉੱਪਰ ਪਰਚੇ ਦਰਜ ਸੀ, ਉਹਨਾਂ ਦੀ ਪ੍ਰਾਪਰਟੀ ਅਸੀਂ ਡਿਮੋਲਿਸ਼ ਕੀਤੀ ਹੈ, ਉਹਦੀ ਬਹੁਤ ਜ਼ਿਆਦਾ ਸ਼ਲਾਘਾ ਕੀਤੀ ਹੈ। ਉਹਨਾਂ ਨੇ ਖੁਦ ਹੀ ਆ ਕੇ ਮੀਡੀਆ ਦੇ ਨਾਲ ਰੂਬਰੂ ਹੋ ਕੇ ਇਸ ਬਾਰੇ ਪੰਜਾਬ ਪੁਲਿਸ ਦੀ ਇਸ ਮੁਹਿੰਮ ਨੂੰ ਅਪਰੀਸ਼ੀਏਟ ਕੀਤਾ ਹੈ।
ਅੱਛਾ ਮੈਮ, ਜਿਹੜੇ ਨਸ਼ਾ ਤਸਕਰ ਹੈਗੇ ਨੇ, ਉਹ ਜ਼ਿਆਦਾਤਰ ਨਸ਼ਾ ਕਰਨ ਦੇ ਆਦੀ ਵੀ ਨੇ, ਸੋ ਜਦੋਂ ਜੇਲ੍ਹਾਂ 'ਚ ਜਾਂਦੇ, ਉੱਥੇ ਜਾ ਕੇ ਵੀ ਨਸ਼ਾ ਕਰਦੇ, ਸੋ ਉਹਨਾਂ ਦੇ ਰੀਹੈਬ ਲਈ ਵੀ ਕੋਈ ਮੁਹਿੰਮ ਚਲਾਈ ਗਈ ਹੈ ਤੁਹਾਡੇ ਵੱਲੋਂ?
ਜੀ ਬਿਲਕੁਲ, ਸਾਡਾ ਜਿਹੜਾ ਟੋਟਲ ਫੋਕਸ ਹੈ ਉਹ ਇਹ ਨਹੀਂ ਹੈ ਕਿ ਕੰਜ਼ਿਊਮਰਸ ਦੇ ਖਿਲਾਫ ਅਸੀਂ FIR ਦਰਜ ਕਰਨੀ। ਅਸੀਂ ਨੰਬਰ ਗੇਮ ਦੇ ਵਿੱਚ ਨਹੀਂ ਹੈਗੇ ਕਿ ਅਸੀਂ ਇੰਨੀ FIR ਦਰਜ ਕਰ ਦੇਣੀ ਹੈ। ਅਸੀਂ ਕੁਆਲਿਟੀ ਵਰਕ ਕਰਨਾ ਚਾਹੁੰਦੇ ਹੈ। ਜਿਹੜੇ ਪੈਡਲਿੰਗ ਕਰਦੇ ਹੈ, ਮੀਡੀਅਮ ਕੁਆਂਟੀਟੀ, ਸਮਾਲ ਕੁਆਂਟੀਟੀ ਜਾਂ ਕਮਰਸ਼ੀਅਲ ਕੁਆਂਟੀਟੀ, ਉਹਨਾਂ ਦੇ ਖਿਲਾਫ ਅਸੀਂ NDPS act ਦੇ ਤਹਿਤ FIRs ਦਰਜ ਕਰ ਰਹੇ। ਪਰੰਤੂ ਜਿਹੜੇ ਕੰਜ਼ਿਊਮਰਸ ਹੈਗੇ, ਉਹਨਾਂ ਨੂੰ ਅਸੀਂ ਆਪਣੇ ਵੱਲੋਂ ਗਾਈਡ ਕਰਦੇ ਹੈ। De addiction centre, rehabilitation centre ਤੇ ਓਟ ਕਲੀਨਿਕਸ, ਭਾਵੇਂ ਗਵਰਨਮੈਂਟ ਹੋ ਭਾਵੇਂ ਪ੍ਰਾਈਵੇਟ ਹੋ, ਇਹਨਾਂ ਦੇ ਵਿੱਚ ਅਸੀਂ ਇਹਨਾਂ ਨੂੰ ਦਾਖਲ ਕਰਵਾਉਣ ਲਈ ਜੋ ਸਹਿਯੋਗ ਸਾਡੇ ਵੱਲੋਂ ਬਣਦਾ ਉਹ ਅਸੀਂ ਕਰਦੇ ਹਾਂ, ਅੱਗੇ ਵੀ ਅਸੀਂ ਕਰਦੇ ਰਵਾਂਗੇ। ਤੇ ਇਹਨਾਂ ਵਿੱਚ ਕਈ ਨੌਜਵਾਨ ਜਿਹੜੇ ਪੂਰਨ ਤੌਰ ਤੇ ਨਸ਼ਾ ਮੁਕਤ ਹੋ ਚੁੱਕੇ ਨੇ ਤੇ ਕਈ ਨੌਜਵਾਨ ਇਤਨੇ ਚੰਗੇ ਤਰੀਕੇ ਨਾਲ ਰੀਹੈਬਿਲਿਟੇਟ ਹੋ ਗਏ that they are earning very good amount per month. ਇੱਥੇ ਉਹਨਾਂ ਵਿੱਚੋਂ ਕੁਝ ਲੋਕਾਂ ਨੂੰ ਅਸੀਂ ਬੁਲਾਇਆ ਹੈ ਤੇ ਮੈਂ ਤੁਹਾਨੂੰ ਰਿਕੁਐਸਟ ਕਰਨਾ ਚਾਹੁੰਦੀ ਹਾਂ ਕਿ ਤੁਸੀਂ ਉਹਨਾਂ ਨਾਲ ਗੱਲਬਾਤ ਕਰੋ ਤੇ ਉਹਨਾਂ ਦੇ ਅਨੁਭਵ, ਉਹਨਾਂ ਦੇ ਜਿਹੜੇ ਐਕਸਪੀਰੀਅੰਸ ਹੈਗੇ ਉਹ ਸੁਣੋ। ਇਹਦੇ ਵਿੱਚ ਇੱਕ ਨੌਜਵਾਨ ਇਹੋ ਜਿਹਾ ਹੈਗਾ ਜੋ ਇਸ ਨਸ਼ਾ ਮੁਕਤੀ ਦੀ ਪ੍ਰਕਿਰਿਆ ਤੋਂ ਇੰਨਾ ਮੋਟੀਵੇਟ ਹੋ ਗਿਆ ਕਿ ਨਸ਼ਾ ਮੁਕਤ ਹੋਣ ਤੋਂ ਬਾਅਦ ਉਹ ਉਸੇ ਰੀਹੈਬਿਲਿਟੇਸ਼ਨ ਸੈਂਟਰ ਦੇ ਵਿੱਚ ਹੀ ਨੌਕਰੀ ਕਰ ਰਿਹਾ ਹੈ ਅਤੇ ਉਹ ਸਮਾਜ ਦੇ ਵਿੱਚ ਆਪਣੇ ਯੋਗਦਾਨ ਦੇ ਰਿਹਾ ਵੀ ਵੱਧ ਤੋਂ ਵੱਧ ਨੌਜਵਾਨ ਜਿਹੜੇ ਨਸ਼ਾ ਮੁਕਤ ਹੋ ਸਕਣ। ਸੋ ਇਸ ਤਰੀਕੇ ਦੇ ਜਿਹੜੇ ਨੌਜਵਾਨ ਹੈ, ਮੈਂ ਤਾਂ ਕਹਿੰਦੀ ਹਾਂ ਕਿ ਇਹ ਹੁਣ ਰੋਲ ਮਾਡਲ ਹੈਗੇ ਜਿਹੜੇ ਨਸ਼ੇ ਦੀ ਦਲਦਲ ਵਿੱਚ ਸਾਡੇ ਬੱਚੇ ਫਸੇ ਹੋਏ ਉਹਨਾਂ ਲਈ ਕਿ ਇਹਨਾਂ ਦੀ ਰਾਹ ਤੇ ਚੱਲਣ, ਨਸ਼ਾ ਮੁਕਤ ਹੋਣ ਤੇ ਰੀਹੈਬਿਲਿਟੇਟ ਹੋਣ।
ਮੈਡਮ, ਪੁਲਿਸ ਪੂਰਾ ਸਟੈਂਡ ਲੈ ਰਹੀ ਆ।
ਮੈਮ, ਤੁਸੀਂ ਦੱਸਿਆ 632।
ਹੁਣ ਸਲਮ ਏਰੀਆ 'ਚ ਫਿਰ ਵੀ ਡਰੱਗ ਪੈਡਲਰ ਹੈਗੇ ਆ। ਉਹ ਕਹਿੰਦੇ ਆ ਕਿ ਪੁਲਿਸ ਸਟੈਂਡ ਥੋੜੇ ਦਿਨ ਲਊਗੀ, ਉਸ ਤੋਂ ਬਾਅਦ ਫਿਰ ਕੰਟੀਨਿਊ ਉਵੇਂ ਹੋ ਜਾਊਗਾ। ਲੁਧਿਆਣਾ ਰੂਰਲ ਪੁਲਿਸ ਨੇ ਸਖਤ ਸਟੈਂਡ ਲਿਆ, ਪਿੰਡਾਂ ਦੇ ਵਿੱਚ ਪੰਚਾਇਤਾਂ ਨੂੰ ਵੀ ਅਵੇਅਰ ਕੀਤਾ, ਪੰਚਾਇਤਾਂ ਨੇ ਅੱਗੇ ਆ ਕੇ ਕਿਹਾ ਵੀ ਆ ਕਿ ਅਸੀਂ ਪਿੰਡ ਵਿੱਚ ਕੋਈ ਨਸ਼ਾ ਨਹੀਂ ਵਿਕਣ ਦੇਵਾਂਗੇ। ਈਵਨ ਕਿ ਜਿਹੜੀਆਂ ਐਕਟੀਵਿਟੀਆਂ ਲੁਧਿਆਣਾ ਰੂਰਲ 'ਚ ਹੋਈਆਂ, ਇਹ ਬਾਕੀ ਜ਼ਿਲ੍ਹੇ 'ਚ ਕਿਉਂ ਨਹੀਂ ਕੰਟੀਨਿਊ ਹੋ ਰਹੀਆਂ ਜੀ?
ਇਹ ਬਿਲਕੁਲ ਹੋ ਰਹੀ ਹੈ ਜੀ। ਖੰਨਾ ਜ਼ਿਲ੍ਹੇ ਦੇ ਵਿੱਚ 386 ਪੰਚਾਇਤਾਂ ਇਹੋ ਜਿਹੀਆਂ ਹੈਗੀਆਂ ਜਿਹਦੇ ਵਿੱਚ ਵਿਲੇਜ ਡਿਫੈਂਸ ਕਮੇਟੀ ਤੇ ਪੰਚਾਇਤਾਂ ਨੇ ਰਲ ਕੇ, ਪੁਲਿਸ ਦੇ ਨਾਲ ਰਲ ਕੇ ਸਹੁੰ ਚੁੱਕੀ ਹੈ, ਬਕਾਇਦਾ ਸਹੁੰ ਚੁੱਕੀ ਹੈ ਕਿ ਅਸੀਂ ਨਾ ਤਾਂ ਨਸ਼ਾ ਵੇਚਾਂਗੇ, ਨਾ ਵੇਚਣ ਦਿਆਂਗੇ ਤੇ ਪਿੰਡ ਦੇ ਵਿੱਚ ਜੇ ਕੋਈ ਵੜਦਾ ਹੈਗਾ ਨਸ਼ਾ ਵੇਚਦੇ ਹੋਏ ਤਾਂ ਅਸੀਂ ਉਹਦੀ ਇਮੀਡੀਏਟਲੀ ਸੂਚਨਾ ਪੁਲਿਸ ਨੂੰ ਦੇਵਾਂਗੇ। ਹੁਣ ਕਈ ਨਸ਼ਾ ਤਸਕਰ ਅਸੀਂ ਪਬਲਿਕ ਦੀ ਇਨਫੋਰਮੇਸ਼ਨ ਤੇ ਫੜੇ ਹੈ। ਹੁਣ ਕੱਲ ਦੀ ਗੱਲ ਹੈ, ਖੰਨਾ ਦੀ 112 ਤੇ ਕਾਲ ਆਈ ਹੈ, ਹੈਲਪਲਾਈਨ ਤੇ ਵੀ ਕਾਲ ਨਹੀਂ ਆਈ ਸੀ, 112 ਤੇ ਕਾਲ ਆਈ ਸੀ। ਉਸ ਕਾਲ ਤੇ ਇਮੀਡੀਏਟਲੀ ਐਕਸ਼ਨ ਕਰਦਿਆਂ ਨਸ਼ੇ ਦੀ ਰਿਕਵਰੀ ਹੋਈ ਹੈ ਤੇ ਉਸ ਤਸਕਰ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਸੋ ਹਰੇਕ ਜ਼ਿਲ੍ਹੇ ਦੇ ਵਿੱਚ ਇਸ ਤਰੀਕੇ ਦਾ ਕੰਮ ਚੱਲ ਰਿਹਾ ਹੈ ਜੀ।
ਮੈਮ, ਨਸ਼ਾ ਖਤਮ।
ਮੈਡਮ, ਜਿਹੜੀ ਕਾਰਵਾਈ ਦੇ ਲਈ
ਲਿਸਟ ਕਿੰਨੀਆਂ ਕੁ ਨੇ ਜਿਹੜੀਆਂ ਹਾਲੇ ਲਿਸਟ ਬਣੀ ਆ, ਹਾਲੇ ਪੁਲਿਸ ਦੀ ਪਹੁੰਚ ਤੋਂ ਬਾਹਰ ਨੇ, ਹਾਲੇ ਗ੍ਰਿਫਤਾਰ ਨਹੀਂ?
ਨਹੀਂ, ਹੁਣ ਤੱਕ ਆਪਾਂ 12 ਬੰਦੇ ਜਿਹੜੇ ਬਿਗ ਫਿਸ਼ ਹੈਗੇ, ਉਹਨਾਂ ਨੂੰ ਗ੍ਰਿਫਤਾਰ ਕਰ ਚੁੱਕੇ ਹੈ ਤੇ ਬਾਕੀ ਜਿਹਦੇ ਵਿੱਚ ਸਮਾਲ ਜਾਂ ਇੰਟਰਮੀਡੀਏਟ ਕੁਆਂਟੀਟੀ ਦੀ ਰਿਕਵਰੀ ਹੋਈ ਹੈ, ਉਹਦਾ ਬੈਕਵਰਡ ਲਿੰਕੇਜ ਟਰੇਸ ਕਰਨ ਦਾ ਕੰਮ ਜਾਰੀ ਹੈ ਤੇ ਜਦੋਂ ਇਹ ਬੈਕਵਰਡ ਲਿੰਕੇਜ ਦੇ ਵਿੱਚ ਬਿਗ ਫਿਸ਼ ਫਿਗਰ ਹੋਣਗੇ ਤੇ ਉਹਨਾਂ ਨੂੰ ਵੀ ਸਲਾਖਾਂ ਦੇ ਪਿੱਛੇ ਪਹੁੰਚਾਇਆ ਜਾਊਗਾ।
ਐਵੇਂ 12 ਬੰਦੇ 632 ਦੇ ਵਿੱਚ ਜਿਹੜੇ ਕਹਿ ਰਹੇ ਹੋ, ਤੇ ਬਾਕੀ ਜਿਹੜੇ ਹੈਗੇ ਨੇ, ਇਹ ਰਿਪੀਟਿਡ ਆਫੈਂਡਰਸ ਨੇ ਜਾਂ ਨਿਊ ਕਮਰਸ ਨੇ?
ਹਾਂਜੀ। ਇਹਦੇ ਵਿੱਚੋਂ ਕਈ ਰਿਪੀਟ ਆਫੈਂਡਰਸ ਹੈ ਤੇ ਕਈ ਨਿਊ ਕਮਰਸ ਵੀ ਹੈਗੇ ਹੈ।
ਮੈਮ, ਬੁਲਡੋਜ਼ਰ ਦੀ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਪੁਲਿਸ ਵੱਲੋਂ, ਕਿਸ ਤਰ੍ਹਾਂ ਉਹ ਕੈਂਡੀਡੇਟ ਜਿਹੜਾ ਆਇਡੈਂਟੀਫਾਈ ਕਰਦੇ ਹੋ? ਕਿਉਂਕਿ ਸੁਪਰੀਮ ਕੋਰਟ ਜਾਂ ਅੱਜ ਇੱਕ ਹਾਈ ਕੋਰਟ ਦੀ ਵੀ ਇੱਕ ਟਿੱਪਣੀ ਹੈ ਕਿ ਅਗਰ ਇੱਕ ਇਨਸਾਨ ਗਲਤੀ ਕਰਦਾ ਤਾਂ ਸਾਰਾ ਪਰਿਵਾਰ ਜਿਹੜਾ ਆਪਣੀ ਸਜ਼ਾ ਨਾ ਭੁਗਤੇ।
ਇਹਨੂੰ ਆਈਡੈਂਟੀਫਾਈ ਕਰਨ ਦੀ ਜ਼ਿੰਮੇਵਾਰੀ ਜਿਹੜੀ ਉਹ ਸੰਬੰਧਿਤ ਸਿਵਲ ਪ੍ਰਸ਼ਾਸਨ ਨਿਭਾਉਂਦਾ ਹੈ। ਉਹ ਦੇਖਦੇ ਹੈ ਕਿ ਕਿਸ ਵੱਲੋਂ, ਕਿਸ ਤਸਕਰ ਵੱਲੋਂ ਕਿਸ ਤਰੀਕੇ ਦੀ ਵਾਇਲੇਸ਼ਨ ਕੀਤੀ ਗਈ ਹੈ ਤੇ ਇਹਦੇ ਵਿੱਚ ਐਜ਼ ਪਰ ਲਾਅ ਕੀ ਕਾਰਵਾਈ ਕੀਤੀ ਜਾ ਸਕਦੀ ਹੈ ਤੇ ਫਿਰ ਉਹ ਸਾਡੇ ਕੋਲ ਪੁਲਿਸ ਸਹਾਇਤਾ ਮੰਗਦੇ ਹੈ। ਜਦੋਂ ਪੁਲਿਸ ਸਹਾਇਤਾ ਦੀ ਲੋੜ ਹੁੰਦੀ ਹੈ, ਉਹਨਾਂ ਨੂੰ ਜਿੰਨੀ ਕੁ ਲੋੜ ਹੁੰਦੀ ਹੈ ਉਨੀ ਤੌਰ ਤੇ ਪੁਲਿਸ ਸਹਾਇਤਾ ਪ੍ਰਦਾਨ ਕੀਤੀ ਜਾਂਦੀ ਹੈ ਤੇ ਡਿਮੋਲੀਸ਼ਨ ਦੀ ਕਾਰਵਾਈ ਫਿਰ ਕੰਸਰਨ ਸਿਵਲ ਮਹਿਕਮਾ ਕਰਦਾ ਹੈ। ਇਹਦੇ ਵਿੱਚ ਜਿਹੜੀ ਆਨਰੇਬਲ ਸੁਪਰੀਮ ਕੋਰਟ ਦੀ ਗਾਈਡਲਾਈਨ ਹੈਗੀ ਹੈ, ਉਹਦੀ ਇੱਕ ਪ੍ਰੋਪਰ SOP ਬਣੀ ਹੋਈ ਹੈ ਔਰ ਉਸ SOP ਨੂੰ ਪੂਰਨ ਤੌਰ ਤੇ ਫੋਲੋ ਕੀਤਾ ਜਾ ਰਿਹਾ ਹੈ ਤੇ ਅੱਗੇ ਵੀ ਫੋਲੋ ਕੀਤਾ ਜਾਊਗਾ।
ਤੇ ਮੈਮ, ਨਸ਼ਾ ਜਿਹੜਾ ਕਾਫੀ ਵੱਡੀ ਮਾਤਰਾ ਫੜਿਆ ਗਿਆ, ਕਿਹਾ ਜਾਂਦਾ ਕਿ ਜਿਹੜਾ ਬਾਰਡਰਾਂ ਤੋਂ ਵੀ ਜਿਹੜਾ ਆਉਂਦਾ, ਇਹੋ ਜਿਹਾ ਕੋਈ ਮਾਮਲਾ ਦੇਖਣ ਨੂੰ ਮਿਲਿਆ ਕਿ ਬਾਰਡਰਾਂ ਤੋਂ ਜਿਹੜਾ ਡਰੱਗ ਆਇਆ?
ਬਿਲਕੁਲ, ਇਹ ਵਿਦਆਊਟ ਡਾਊਟ ਹੈਗਾ ਕਿ ਇਹ ਬਾਰਡਰਾਂ ਤੋਂ ਨਸ਼ਾ ਆਂਦਾ ਹੈ, ਪਰੰਤੂ ਉਸ ਦੇ ਨਾਲ ਨਾਲ ਹੀ ਜਿਹੜੇ ਹੋਰ ਰੂਟਸ ਹੈਗੇ, ਇੰਟਰਨਲ ਰੂਟਸ ਹੈਗੇ, ਉਹਨਾਂ ਤੋਂ ਵੀ ਨਸ਼ਾ ਆ ਰਿਹਾ ਹੈ, ਕੁਝ ਬਾਹਰਲੀ ਸਟੇਟਾਂ ਤੋਂ ਵੀ ਨਸ਼ਾ ਆ ਰਿਹਾ ਹੈ। ਸੋ ਇਸ ਤਹਿਤ ਹੀ ਅਸੀਂ ਬੈਕਵਰਡ ਲਿੰਕੇਜਸ ਜਿਹੜੇ ਟਰੇਸ ਕਰਦੇ ਹੈ, ਉਹ ਇਸੀ ਕਰਕੇ ਕਰਦੇ ਹੈ ਕਿ ਪਿੱਛੇ ਵੱਡੇ ਸਪਲਾਇਰਸ ਕੌਣ ਹੈਗੇ ਤੇ ਉਹਨਾਂ ਨੂੰ ਬੁੱਕ ਕਰਦੇ ਹੈ। ਹੁਣ ਕੁਝ ਦਿਨ ਪਹਿਲਾਂ ਹੀ ਜਿਹੜਾ ਇੱਕ ਬੈਕਵਰਡ ਲਿੰਕੇਜਸ ਦਾ ਕੇਸ ਹੋਇਆ ਸੀਗਾ ਖੰਨੇ ਜ਼ਿਲ੍ਹੇ ਦੇ ਵਿੱਚ, ਅਸੀਂ ਚਾਰ ਮੁਜਰਮਾਂ ਦਾ ਇੱਕ ਗੈਂਗ ਫੜਿਆ ਸੀ ਜਿਹੜੇ ਕਿ ਨਸ਼ਿਆਂ ਦੀ ਤਸਕਰੀ ਕਰਦੇ ਸੀ, ਨਾਲ ਹੀ ਉਹਨਾਂ ਤੋਂ ਇੱਕ ਵੈਪਨ ਫੜਿਆ ਗਿਆ ਸੀਗਾ। ਉਹਦੀ ਬੈਕਵਰਡ ਲਿੰਕੇਜਸ ਨੂੰ ਟਰੇਸ ਕਰਦਿਆਂ ਹੋਇਆ ਸਾਡੀ ਟੀਮ ਜਿਹੜੀ ਮੱਧ ਪ੍ਰਦੇਸ਼ ਪਹੁੰਚੀ ਹੈ ਔਰ ਮੱਧ ਪ੍ਰਦੇਸ਼ ਤੋਂ ਦੋ ਅਕਿਊਜ਼ ਗ੍ਰਿਫਤਾਰ ਕੀਤੇ ਹੈ ਤੇ ਉਹਨਾਂ ਕੋਲੋਂ 13 ਵੈਪਨਸ ਹੋਰ ਰਿਕਵਰ ਕੀਤੇ ਹੈ। ਮਤਲਬ ਜਿਹੜੇ ਨਸ਼ਾ ਤਸਕਰੀ ਦੇ ਵਿੱਚ ਸੰਲਿਪਤ ਸਨ ਤੇ ਪਲੱਸ ਇਹ ਵੈਪਨਸ ਦੀ ਵੀ ਇਲੀਗਲ ਤਸਕਰੀ ਕਰ ਰਹੇ ਸਨ, ਇਹ ਬੈਕਵਰਡ ਲਿੰਕੇਜਸ ਦੇ ਆਧਾਰ ਤੇ ਅਸੀਂ ਟਰੇਸ ਕੀਤੇ ਹੈ ਤੇ ਅੱਗੇ ਵੀ ਇਹ backward and forward linkage tracing ਦਾ ਕੰਮ ਸਾਡਾ ਜਾਰੀ ਰਹੂਗਾ। Thank you ਜੀ।
ਤੇ ਮੈਮ, ਲੱਗਦਾ ਕਿ ਅਗਰ ਬਾਰਡਰਾਂ ਉੱਪਰ ਸਖਤਾਈ ਹੋਵੇ ਤਾਂ ਪੰਜਾਬ ਦੇ ਜਿਹੜਾ ਨਸ਼ਾ ਉਹ ਘਟ ਸਕਦਾ ਹੈ?
ਹਾਂ, ਬਿਲਕੁਲ, ਬਾਰਡਰ ਉੱਪਰ ਬਹੁਤ ਸਖਤਾਈ ਹੋਈ ਹੈ। ਤੁਸੀਂ ਦੇਖਿਆ ਕੱਲ ਮਾਨਯੋਗ ਸੀਐਮ ਸਾਹਿਬ ਦਾ ਵੀ ਬਿਆਨ ਆਇਆ ਹੈ ਕਿ ਕਰੀਬ ਕਰੀਬ 50% ਨਸ਼ਾ ਜਿਹੜਾ ਬਾਰਡਰ ਤੋਂ ਆਂਦਾ ਸੀ, ਉਹ ਘਟ ਗਿਆ ਹੈ ਸਖਤਾਈ ਦੇ ਕਾਰਨ। ਤੇ ਇਹਦੇ ਵਿੱਚ ਪੰਜਾਬ ਪੁਲਿਸ ਤੇ ਬੀਐਸਐਫ ਜਿਹੜੀ ਹੈਗੀ ਹੈ, ਐਕਟਿਵਲੀ ਕੋਆਰਡੀਨੇਟ ਕਰਕੇ ਕੰਮ ਕਰ ਰਹੀ ਹੈ। ਸਾਰੇ ਸੀਨੀਅਰ ਆਫੀਸਰਸ ਜਿਹੜੇ ਹੈਗੇ, ਸਾਡੀ ਸਿਸਟਰ ਏਜੰਸੀਜ਼ ਦੇ ਨਾਲ ਇਨ ਟੱਚ ਹੈਗੇ। ਸੋ ਇਸ ਤਰੀਕੇ ਨਾਲ ਕੰਮ ਹੋ ਰਿਹਾ, ਕੋਆਰਡੀਨੇਸ਼ਨ ਦੇ ਵਿੱਚ ਅੱਗੇ ਵੀ ਕੰਮ ਚੱਲਦਾ ਰਹੂਗਾ। Thank you ਜੀ, thank you very much.
Drug peddler Gurdeep Singh Rano ਵੀ।